ਉਹਨਾਂ ਟੇਬਲ ਤੇ ਗੱਲ ਕਰਾਂਗੇ, ਇਹ ਸਾਡੇ ਮੁੱਦੇ ਤੁਸੀਂ ਹੱਲ ਕਰ ਦਿੰਦੇ ਜੇ। ਕੱਲ੍ਹ ਨਾਲੋਂ ਜ਼ਿਆਦਾ ਫੋਰਸ ਲਿਆਓ, ਫੇਰ ਤੁਹਾਡਾ ਵਿਰੋਧ ਸ਼ਾਂਤਮਈ ਕਰਾਂਗੇ। ਇਹਨਾਂ ਕਿਸਾਨਾਂ ਗਰੀਬਾਂ ਦੀ ਜ਼ਮੀਨ ਆਉਂਦੀ ਵਿੱਚ, ਜਿਹਦੇ ਕਰਕੇ ਅਸੀਂ ਲੜਦੇ ਹਾਂ, ਕਿਉਂਕਿ ਇਹ ਸਾਡੇ ਨਾਲ ਜਥੇਬੰਦਕ ਲੋਕ ਵਾ। ਆ ਫਰਵਰੀ 13 ਨੂੰ ਜਦੋਂ ਅਸੀਂ ਗਏ ਹਾਂ, ਕਿਸ ਤਰ੍ਹਾਂ ਇਹਨਾਂ ਸਾਡੇ ਤੇ ਬੰਬ ਰਵਾਏ ਆ, ਸਾਡੇ ਅਸੀਂ ਸ਼ਹੀਦ ਕਰਾ ਲਏ ਆਪਣੇ ਕਿਸਾਨ। ਸਾਡੇ ਵੱਲੋਂ ਇਹਨਾਂ ਦਾ ਪੁਲਿਸ ਪ੍ਰਸ਼ਾਸਨ ਦਾ ਕੋਈ ਅਸੀਂ ਕੋਈ ਪੱਗ ਨਹੀਂ ਲਾਹੀ, ਕੋਈ ਵਰਦੀ ਨਹੀਂ ਪਾੜੀ, ਸ਼ਾਂਤਮਈ ਵਿਰੋਧ ਕਰਦੇ ਰਹੇ ਹਾਂ। ਅਸੀਂ ਜਦੋਂ ਕਹਿਣ ਡਏ ਹਾਂ ਕਿ ਜੋ ਤੁਹਾਨੂੰ ਹੁਕਮ ਕਰੋ ਤੁਸੀਂ ਸਾਡੇ ਤੇ ਲਾਠੀ ਚਾਰਜ, ਜੇ ਤੁਹਾਨੂੰ ਖੂਨ ਦੀ ਲੋੜ ਆ, ਜਿੰਨਾ ਖੂਨ ਚਾਹੀਦਾ ਅਸੀਂ ਮਰਨ ਵਾਸਤੇ ਵੀ ਤਿਆਰ। ਜਿੰਨਾ ਚਿਰ ਸਾਹ ਚੱਲਦਾ ਵਾ ਅਸੀਂ ਘਰ ਨਹੀਂ ਬਵਾਂਗੇ।
ਦਿੱਲੀ ਜੰਮੂ ਕਟਰਾ ਨੈਸ਼ਨਲ ਹਾਈਵੇ ਦੀ ਜ਼ਮੀਨ ਜਿਹੜੀ ਐਕਵਾਇਰ ਕਰਨ ਨੂੰ ਲੈ ਕੇ ਕਿਸਾਨ ਅਤੇ ਪ੍ਰਸ਼ਾਸਨ ਜਿਹੜਾ ਬੀਤੇ ਕੱਲ੍ਹ ਆਹਮੋ ਸਾਹਮਣੇ ਹੁੰਦਾ ਹੈ। ਸੋ ਇਸ ਧੱਕਾ ਮੁੱਕੀ ਦੌਰਾਨ ਕਈਆਂ ਕਿਸਾਨਾਂ ਦੀਆਂ ਜਿਹੜੀਆਂ ਪੱਗਾਂ ਤੱਕ ਉਤਰ ਜਾਂਦੀਆਂ ਨੇ। ਸੋ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਵੱਲੋਂ ਤਹਿਸੀਲ ਖਡੂਰ ਸਾਹਿਬ ਵਿਖੇ ਐਸਡੀਐਮ ਖਡੂਰ ਸਾਹਿਬ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਪ੍ਰਧਾਨ ਮੰਤਰੀ narendra modi ਦਾ ਜਿਹੜਾ ਇੱਥੇ ਪੁਤਲੇ ਫੂਕੇ ਗਏ ਨੇ। ਸੋ ਸਾਡੇ ਨਾਲ ਇੱਥੇ ਕਿਸਾਨ ਆਗੂ ਮੌਜੂਦ ਨੇ। ਸੋ ਦਿੱਲੀ ਕਟਰਾ ਜਿਹੜਾ ਨੈਸ਼ਨਲ ਹਾਈਵੇ ਆ, ਇਸ ਨੂੰ ਲੈ ਕੇ ਜਿਹੜਾ ਵਾ ਜਦੋਂ ਜ਼ਮੀਨ ਐਕਵਾਇਰ ਕਰਨ ਜਿਹੜਾ ਪ੍ਰਸ਼ਾਸਨ ਆਉਂਦਾ ਤੇ ਇਹ ਜਿਹੜਾ ਆਹਮੋ ਸਾਹਮਣੇ ਕਿਸਾਨ ਅਤੇ ਜਿਹੜਾ ਪ੍ਰਸ਼ਾਸਨ ਹੁੰਦਾ ਤੇ ਇਸ ਧੱਕਾ ਮੁੱਕੀ ਦੌਰਾਨ ਕਈਆਂ ਕਿਸਾਨਾਂ ਦੀਆਂ ਪੱਗਾਂ ਤੱਕ ਉਤਰ ਜਾਂਦੀਆਂ ਨੇ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਦਿਆਲ ਸਿੰਘ ਮੀਆਂਵਿੰਡ ਸਾਡੇ ਨਾਲ ਜੁੜੇ ਨੇ। ਹਾਂਜੀ ਮੀਆਂਵਿੰਡ ਸਾਹਿਬ, ਕੱਲ੍ਹ ਜਿਹੜਾ ਜੋ ਵੀ ਘਟਨਾ ਵਾਪਰਦੀ ਆ, ਪ੍ਰਸ਼ਾਸਨ ਇੱਥੇ ਜਿਹੜਾ ਜ਼ਮੀਨ ਐਕਵਾਇਰ ਕਰਨ ਆਉਂਦਾ, ਤੁਹਾਡੇ ਵੱਲੋਂ ਵਿਰੋਧ ਕੀਤਾ ਜਾਂਦਾ, ਇਸ ਵਿਰੋਧ ਕਰਨ ਦਾ ਕੀ ਮੁੱਖ ਕਾਰਨ ਹੈ?
ਸਾਡਾ ਜਿਹੜਾ ਕੱਲ੍ਹ ਇਹਨਾਂ ਨੇ ਪ੍ਰਸ਼ਾਸਨ ਵੱਡੇ ਪੱਧਰ ਤੇ ਆਇਆ ਵਾ, ਤਕਰੀਬਨ 3-4 ਹਜ਼ਾਰ ਫੋਰਸ ਲੈ ਕੇ ਆਇਆ ਵਾ, ਜਲੰਧਰੋਂ ਲੁਧਿਆਣੇ ਤੱਕ ਫੋਰਸ ਇਹਨਾਂ ਸਾਰੀ ਇਕੱਠੀ ਕੀਤੀ ਚੌਂ ਪੰਜਾਂ ਜ਼ਿਲ੍ਹਿਆਂ ਦੀ। ਤੇ ਸਾਡਾ ਜਿਹੜਾ ਰੋਕਣ ਦਾ, ਵਿਰੋਧ ਕਰਨ ਦਾ ਸਾਡਾ ਕੀ ਮਸਲਾ ਵਾ? ਅਸੀਂ ਆਉਂਦੇ ਹਾਂ 2013 ਦਾ ਜਿਹੜਾ ਇਹਨਾਂ ਦਾ ਕਾਨੂੰਨ ਬਣਾਇਆ ਵਾ, ਜਦੋਂ ਕਿਸਾਨ ਦੀ ਜ਼ਮੀਨ ਐਕਵਾਇਰ ਕਰਨੀ ਆ, ਕਿਸਾਨ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਐਕਵਾਇਰ ਨਹੀਂ ਕਰਾਂਗੇ। ਹਾਂ, ਜਿਨ੍ਹਾਂ ਸੂਬਿਆਂ ਦੇ ਵਿੱਚ ਭਾਜਪਾ ਦੀ ਸਰਕਾਰ ਵਾ, ਉੱਥੇ ਉਹ ਕਾਨੂੰਨ ਇਹਨਾਂ ਬਦਲੀ ਕਰਤਾ ਵਾ, ਉੱਥੇ ਕਰ ਸਕਦੇ, ਸਾਡੇ ਉਹ ਕਾਨੂੰਨ ਅਜੇ ਹੈਗਾ ਵਾ। ਫਿਰ ਜਿੰਨਾ ਆਮ ਰੇਟ ਚੱਲਦਾ ਵਾ, ਸਾਨੂੰ ਪਤਾ ਲੱਗਾ ਉੱਥੇ ਜਿੱਥੇ ਕੱਲ੍ਹ ਐਕਵਾਇਰ ਕਰਨ ਆਏ ਆ, ਉੱਥੇ 35 ਕੁ ਲੱਖ ਰੇਟ ਹੈਗਾ ਆਮ। ਅਸੀਂ ਆਂਦਾ ਆ ਉਹਨੂੰ 4 ਗੁਣਾ ਕਰਕੇ 20% ਉਜਾੜਾ ਭੱਤਾ ਪਾ ਕੇ ਫਿਰ ਕਿਸਾਨ ਨੂੰ ਪੈਸੇ ਦੇ ਦਿਓ ਤੇ ਜ਼ਮੀਨ ਜਿਹੜੀ ਆ ਐਕਵਾਇਰ ਕਰ ਲਓ। ਜੇ ਤੁਸੀਂ ਉਤ ਰੱਖੋ ਤੇ ਫਿਰ ਤੇ ਬਹੁਤ ਮੁਸ਼ਕਲ ਆ। ਨਾਲ ਇਹਦੇ ਸਰਵੇ ਰੋਡ ਜਿਹੜਾ ਦੋਵੇਂ ਸਾਈਡ ਤੇ ਹੋਣਾ ਚਾਹੀਦਾ ਵਾ। ਨਾ ਜਿਸ ਤਰ੍ਹਾਂ ਸਾਡੇ ਕੋਈ ਕਨਾਲ, 2 ਕਨਾਲਾਂ, 4 ਕਨਾਲਾਂ ਕਿੱਲਾ ਦੂਸਰੇ ਬੰਨੇ ਰਹਿ ਜਾਂਦੇ ਆ, ਉਹਦਾ ਤੁਸੀਂ ਕੀ ਕਰੋਗੇ? ਉਹ ਜ਼ਮੀਨ ਖਰੀਦੋਗੇ ਤੁਸੀਂ? ਤੇ ਜਾਂ ਥੱਲੇ ਦੀ ਜਿਹੜੀ ਪਾਈਪਲਾਈਨ ਪੈਣੀ ਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ? ਸਾਡੀਆਂ ਮੜੀਆਂ, ਸਾਡੇ ਗੁਰਦੁਆਰਾ ਸਾਹਿਬ ਦੂਸਰੇ ਬੰਨੇ ਰਹਿ ਜਾਂਦੇ, ਪਿੰਡ ਦੂਸਰੇ ਬੰਨੇ ਰਹਿ ਜਾਂਦਾ, ਸਰਕਾਰ ਉਹਦੇ ਬਾਰੇ ਕੀ ਸੋਚਦੀ ਆ? ਜੇ ਕਿਸੇ ਪਿੰਡ ਦੀਆਂ ਮੜੀਆਂ ਦੂਸਰੇ ਬੰਨੇ ਰਹਿ ਗਈਆਂ ਤੇ ਗਰਮੀ ਦੇ ਵਿੱਚ 2-3 ਕਿਲੋਮੀਟਰ ਘੁੰਮ ਕੇ ਜਿਹੜੀ ਆ ਉਹ ਅਰਥੀ ਜਿਹੜੀ ਚੁੱਕ ਕੇ ਲਿਆਵਾਂਗੇ, ਬਹੁਤ ਮੁਸ਼ਕਲ ਹੋਊਗਾ।
ਆਹ ਸਾਡੀਆਂ ਮੰਗਾਂ ਵਾ। ਇਹਦੇ ਕਰਕੇ ਸਰਕਾਰ ਨੇ ਸਾਡਾ ਕੋਈ ਹੱਲ ਨਹੀਂ ਕੀਤਾ। ਸਾਡੀਆਂ ਡੀਸੀ ਸਾਹਿਬ ਤਰਨਤਾਰਨ ਨਾਲ ਮੀਟਿੰਗਾਂ ਲੱਗਦੀਆਂ ਰਹੀਆਂ, ਕੋਈ ਮੀਟਿੰਗ ਜਿਹੜੀ ਸਫਲ ਨਹੀਂ ਹੋਈ, ਸਾਰੀਆਂ ਨਾਕਾਮਯਾਬ ਰਹੀਆਂ ਵਾ। ਫੇਰ ਕੱਲ੍ਹ ਜਿਹੜੀ ਆ ਪੁਲਿਸ ਪ੍ਰਸ਼ਾਸਨ ਆ ਤੇ ਨਾਲ ਤਹਿਸੀਲਦਾਰ ਸਾਹਿਬ ਆਪਣੇ ਖਡੂਰ ਸਾਹਿਬ ਦੇ, ਐਸਡੀਐਮ ਤਰਨਤਾਰਨ ਤੇ ਖਡੂਰ ਸਾਹਿਬ ਤੇ ਡਿਪਟੀ ਸਾਹਿਬ ਸਾਰੇ ਤੇ ਆਪਣੇ ਐਸਐਸਪੀ ਤਰਨਤਾਰਨ ਕੱਲ੍ਹ ਵੱਡੀ ਫੋਰਸ ਲੈ ਕੇ ਤੇ ਉਹ ਕਬਜ਼ਾ ਲੈਣ ਆਇਆ। ਬੜੀ ਸ਼ਰਮ ਵਾਲੀ ਗੱਲ ਵਾ। ਅਸੀਂ ਆਂਦੇ ਜੇ ਕਬਜ਼ਾ ਲੈਣਾ, ਜਿਹੜੀ ਜ਼ਮੀਨ ਰੋਡ 'ਚ ਆਈ ਆ ਉਹਦਾ ਕਬਜ਼ਾ ਲਓ। ਇਹਦੇ 2 ਕਿੱਲੇ ਹਟਵਾਂ ਹੀ ਕਬਜ਼ਾ ਲੈਣ ਡੈ ਪਏ। ਉਹ ਕਿਸਾਨ ਨੇ ਜ਼ਮੀਨ ਠੇਕੇ ਤੇ ਲਈ ਆ, 1.5-2 ਕਿੱਲੇ ਉਹਦਾ ਝੋਨਾ ਇਹਨਾਂ ਬਰਬਾਦ ਕਰ ਦਿੱਤਾ ਵਾ। ਅਸੀਂ ਫੇਰ ਹੁਣ ਫੇਰ ਅਸੀਂ ਐਲਾਨ ਕੀਤਾ ਵਾ ਉਹਦਾ ਜਿਹੜਾ ਮੁਆਵਜ਼ਾ ਦਿਵਾਉਣ ਵਾਸਤੇ। ਆ ਜਿਹੜਾ ਇਹਨਾਂ ਕੱਲ੍ਹ ਸਾਡੇ ਨਾਲ ਕੀਤਾ ਧੱਕਾ ਮੁੱਕੀ, ਇਹਦੇ ਵਿਰੋਧ 'ਚ 2 ਤਰੀਕ ਨੂੰ ਤਰਨਤਾਰਨ ਦੇ ਡੀਸੀ ਦੇ ਅੱਗੇ ਬਹੁਤ ਵੱਡਾ ਅਸੀਂ ਧਰਨਾ ਲਾਵਾਂਗੇ। ਇਹਦੇ ਨਾਲ ਅਸੀਂ ਫੇਰ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਟੇਬਲ ਤੋਂ ਕਿਤੇ ਵੀ ਗੱਲਬਾਤ ਤੋਂ ਨਹੀਂ ਭੱਜਦੇ। ਜਦੋਂ ਮਰਜ਼ੀ ਸੁਣਾ ਦਿਓ, ਜਿੱਥੇ ਮਰਜ਼ੀ ਸੁਣਾ ਦਿਓ, ਜਿਹੜਾ ਮਰਜ਼ੀ ਅਫਸਰ ਬਹਿ ਜੇ, ਉਹਨਾਂ ਟੇਬਲ ਤੇ ਗੱਲ ਕਰਾਂਗੇ। ਜੇ ਸਾਡੇ ਮੁੱਦੇ ਤੁਸੀਂ ਹੱਲ ਕਰ ਦਿੰਦੇ ਜੇ ਤੇ ਸਾਡੇ ਨੂੰ ਐਕਵਾਇਰ ਕਰ ਲਓ ਜ਼ਮੀਨ, ਠੀਕ ਹੈ। ਜੇ ਤੁਸੀਂ ਹੱਲ ਨਹੀਂ ਕਰਦੇ, ਫੇਰ ਤੁਹਾਨੂੰ ਇੱਕ ਗੱਲ ਜ਼ਰੂਰ ਦੱਸ ਦਈਏ, ਜਿੰਨੀ ਮਰਜ਼ੀ ਫੋਰਸ ਲਾਇਓ, ਕੱਲ੍ਹ ਨਾਲੋਂ ਜ਼ਿਆਦਾ ਫੋਰਸ ਲਾਇਓ, ਫੇਰ ਤੁਹਾਡਾ ਵਿਰੋਧ ਸ਼ਾਂਤਮਈ ਕਰਾਂਗੇ। ਬੜੀ ਸ਼ਰਮ ਵਾਲੀ ਗੱਲ ਵਾ, ਇਹਨਾਂ ਦੇ ਅਫਸਰ ਸਾਹਿਬ ਜਿਹੜੇ ਵਿੱਚ ਆ ਸਰਦਾਰ ਸੀਗੇ, ਪਰ ਕੱਲ੍ਹ ਇਹਨਾਂ ਸਾਡੀਆਂ ਪੱਗਾਂ ਰੋਲੀਆਂ ਵਾ ਝੋਨੇ ਦੇ ਵਿੱਚ ਆ। ਬੜੀ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਇਹਨਾਂ ਵਾਸਤੇ ਲੜਦੇ ਹਾਂ, ਨਾ ਕਿ ਸਾਡੀ ਜ਼ਮੀਨ ਉਹਦੇ ਵਿੱਚ ਆ। ਇਹਨਾਂ ਕਿਸਾਨਾਂ ਗਰੀਬਾਂ ਦੀ ਜ਼ਮੀਨ ਆਉਂਦੀ ਵਿੱਚ, ਜਿਹਦੇ ਕਰਕੇ ਅਸੀਂ ਲੜਦੇ ਹਾਂ, ਕਿਉਂਕਿ ਇਹ ਸਾਡੇ ਨਾਲ ਜਥੇਬੰਦਕ ਲੋਕ ਵਾ। ਇਹ ਹਰ ਇੱਕ ਮੁੱਦਿਆਂ ਤੇ ਅਸੀਂ ਲੜਦੇ, ਮੁੱਦਾ ਅਸੀਂ ਉਹ ਫੜਦੇ ਹਾਂ ਜਿਹੜਾ ਸੱਚਾ ਹੋਵੇ, ਜੇ ਤੇ ਸਾਡੀ ਲੜਾਈ ਬਣਦੀ ਆ। ਅਸੀਂ ਕਦੇ ਵੀ ਗਲਤ ਲੜਾਈ ਨਹੀਂ ਲੜਦੇ। ਜਿਸ ਤਰ੍ਹਾਂ ਸਾਡਾ ਸਿੰਘੂ ਬਾਰਡਰ ਮੋਰਚਾ ਲੱਗਾ ਵਾ, ਉਹ ਵੀ ਜਿਹੜੀਆਂ ਸਾਡੀਆਂ 12-13 ਮੰਗਾਂ ਸੀ, ਕਿਸਾਨੀ ਮਜ਼ਦੂਰਾਂ ਦੀਆਂ ਮੰਗਾਂ ਵਾ, ਉੱਥੇ ਵੀ ਸਰਕਾਰ ਨੇ, ਤੁਹਾਨੂੰ ਪਤਾ ਹੀ ਆ, 6 ਮਹੀਨੇ ਹੋ ਗਿਆ ਆ, ਫਰਵਰੀ 13 ਨੂੰ ਜਦੋਂ ਅਸੀਂ ਗਏ ਹਾਂ, ਕਿਸ ਤਰ੍ਹਾਂ ਇਹਨਾਂ ਸਾਡੇ ਤੇ ਬੰਬ ਰਵਾਏ ਆ। ਸਾਡੇ ਅਸੀਂ ਸ਼ਹੀਦ ਕਰਾ ਲਏ ਆਪਣੇ ਕਿਸਾਨ। ਪਹਿਲੇ ਅੰਦੋਲਨ 750 ਕਿਸਾਨ ਸ਼ਹੀਦ ਕਰਾਇਆ। ਕਿਸ ਤਰ੍ਹਾਂ ਯਾਰ ਇਹਨਾਂ ਨੂੰ ਅਸੀਂ ਜ਼ਮੀਨਾਂ ਛੱਡ ਦਾਂਗੇ? ਇਹ ਜ਼ਮੀਨਾਂ ਕਿਤੇ ਐਵੇਂ ਨਹੀਂ ਮਿਲੀਆਂ ਕਿਸਾਨਾਂ ਨੂੰ। ਬਾਬਾ ਬੰਦਾ ਸਿੰਘ ਬਹਾਦਰ ਨੇ ਬੜੀ ਵੱਡੀ ਲੜਾਈ ਲੜ ਕੇ ਤੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਹੈਗਾ।
ਜੀ। ਅੱਛਾ, ਮੀਆਂਵਿੰਡ ਸਾਹਿਬ, ਕਿਸ ਤਰੀਕੇ ਦੀ ਜਿਹੜੀ ਕਾਰਵਾਈ ਆ ਪ੍ਰਸ਼ਾਸਨ ਵੱਲੋਂ ਕੱਲ੍ਹ ਕੀਤੀ ਗਈ ਆ, ਸੋ ਕਿੰਨੀ ਕੁ ਫੋਰਸ ਆਈ ਆ, ਸੋ ਕਿਹੜੀਆਂ ਕਿਹੜੀਆਂ ਇੱਥੇ ਮਸ਼ੀਨਾਂ ਜਿਹੜੀਆਂ ਫੋਰਸ ਨੇ ਲਿਆਂਦੀਆਂ, ਕਿਸ ਢੰਗ ਦੇ ਨਾਲ, ਕਿੰਨਾ ਕੁ ਨੁਕਸਾਨ ਇੱਥੇ ਕਿਸਾਨਾਂ ਦਾ ਕੀਤਾ ਗਿਆ ਜਿਹੜਾ ਪ੍ਰਸ਼ਾਸਨ ਆਇਆ ਇੱਥੇ?
ਜਿਹੜਾ ਪ੍ਰਸ਼ਾਸਨ ਆਇਆ ਉਹ ਤੇ ਬਹੁਤ ਵੱਡੇ ਪੱਧਰ ਤੇ ਆਇਆ ਵਾ। ਮੈਨੂੰ ਉਮੀਦ 2-3 ਹਜ਼ਾਰ ਦੇ ਲਾਗੇ ਪ੍ਰਸ਼ਾਸਨ ਆਇਆ ਹੋਊਗਾ, ਕਿਉਂਕਿ ਬੱਸਾਂ ਜਿਹੜੀਆਂ 2 ਕਿਲੋਮੀਟਰ 'ਚ ਖਲੋਤੀਆਂ ਇਹਨਾਂ ਦੀਆਂ। ਜਦੋਂ ਬੱਸਾਂ ਇਹਨਾਂ ਦੀਆਂ ਆਉਂਦੀਆਂ, ਪੰਜ ਪੰਜ ਛੇ ਛੇ ਬੱਸਾਂ ਇਕੱਠੀਆਂ ਆਉਂਦੀਆਂ ਹੈਗੀਆਂ। ਜਿਹੜਾ ਸਾਡੇ ਕਿਸਾਨ ਦਾ ਝੋਨਾ ਬਰਬਾਦ ਕੀਤਾ, ਉਹ ਕਿੱਲਾ ਡੇਢ ਕਿੱਲਾ ਜਿਹੜਾ ਬਿਲਕੁਲ ਤਬਾਹ ਕਰ ਦਿੱਤਾ ਵਾ। ਇਹਦੇ ਕਰਕੇ ਜਿਹੜਾ ਵਾ ਇਹਨਾਂ ਬਹੁਤ ਵੱਡੀ ਫੋਰਸ ਲਿਆਂਦੀ, ਅੱਤ ਦੀ ਇਹਨਾਂ ਨੇ ਕੱਲ੍ਹ ਜ਼ਬਰਦਸਤੀ ਕੀਤੀ ਆ। ਅਸੀਂ ਫੇਰ ਵੀ ਸਾਡੇ ਵੱਲੋਂ ਇਹਨਾਂ ਦਾ ਪੁਲਿਸ ਪ੍ਰਸ਼ਾਸਨ ਦਾ ਕੋਈ ਅਸੀਂ ਕੋਈ ਪੱਗ ਨਹੀਂ ਲਾਈ, ਕੋਈ ਵਰਦੀ ਨਹੀਂ ਪਾੜੀ, ਸ਼ਾਂਤਮਈ ਵਿਰੋਧ ਕਰਦੇ ਰਹੇ ਹਾਂ। ਇਹਨਾਂ ਦੀਆਂ ਮਸ਼ੀਨਾਂ ਦੇ ਅੱਗੇ ਪੋਕਲੈਨਾਂ ਜਿਹੜੀਆਂ ਆਈਆਂ, ਦੋ ਪੋਕਲੈਨਾਂ ਸੀ, ਜੇਸੀਬੀਆਂ ਲੈ ਕੇ ਆਏ ਹੈਗੀਆਂ।
ਅਸੀਂ ਵਿਰੋਧ ਕਰਦੇ ਅੱਗੇ ਲੰਮੇ ਵੀ ਪੈਂਦੇ ਰਹੇ ਹਾਂ, ਕਿਉਂਕਿ ਆਪਣੇ ਕਿਸਾਨ ਦੀ ਫਸਲ ਬਚਾਉਣ ਵਾਸਤੇ। ਇਹਨਾਂ ਨੇ ਫਿਰ ਬੜੀ ਯਾਰ ਇੱਕ ਤੇ ਸ਼ਰਮ ਵਾਲੀ ਗੱਲ ਵਾ, ਸਾਡੇ ਨਾਲ ਕੋਈ ਵੀ ਸੰਘਰਸ਼ ਦੇ ਵਿੱਚ ਵਿਰੋਧ ਕਰਨ ਵਾਸਤੇ ਬੀਬੀ ਇੱਕ ਵੀ ਨਹੀਂ। ਇਹਨਾਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਉਹ ਸਾਡੇ ਅੱਗੇ ਪੁਲਿਸ ਦੀਆਂ ਡਾਹਤੀਆਂ ਸੀ ਵੀ ਤੁਸੀਂ ਇਹਨਾਂ ਨਾਲ ਲੜੋ, ਕਿਉਂ ਕਿ ਇਹਨਾਂ ਨੂੰ ਪਤਾ ਸਿਆਸਤੀ ਆ ਲੋਕ ਇਹ, ਇਹਨਾਂ ਦਾ ਇਰਾਦਾ ਸ਼ਾਇਦ ਇਹਨਾਂ ਦੇ ਗਲ ਬੀਬੀਆਂ ਦੇ ਪੈਣਗੇ। ਅਸੀਂ ਆਪਣੇ ਕੇਡਰ ਨੂੰ ਪਹਿਲਾਂ ਦੱਸਤਾ ਸੀ ਵੀ ਆਹ ਜਿਹੜੀਆਂ ਧੀਆਂ ਭੈਣਾਂ ਪੁਲਿਸ ਵਾਲੇ ਮੁਲਾਜ਼ਮ ਆ, ਇਹ ਸਾਡੀਆਂ ਧੀਆਂ, ਸਾਡੇ ਪਰਿਵਾਰ ਦੀਆਂ, ਕੋਈ ਵੀ ਇਹਨਾਂ ਦੀ ਵਰਦੀ ਨਹੀਂ ਪਾੜੂ, ਕੋਈ ਵੀ ਇਹਨਾਂ ਦੀ ਚੁੰਨੀ ਨਹੀਂ ਲਾਊ, ਸ਼ਾਂਤਮਈ ਇਹਨਾਂ ਨਾਲ ਗੱਲ ਕਰਾਂਗੇ। ਹਾਂ, ਜੇ ਇਹਨਾਂ 'ਚ ਹਿੰਮਤ ਤੇ ਉਹਨਾਂ ਸਾਡੀਆਂ ਬੀਬੀਆਂ ਭੈਣਾਂ ਨੂੰ ਪਿੱਛੇ ਕਰਦੇ ਆਪ ਯਾਰ ਜਿੰਨਾ ਮਰਜ਼ੀ ਸਾਡੇ ਤੇ ਲਾਠੀ ਚਾਰਜ ਕਰ ਲੈਂਦੇ। ਅਸੀਂ ਜਦੋਂ ਕਹਿਣ ਡਏ ਆ ਵੀ ਜੋ ਤੁਹਾਨੂੰ ਹੁਕਮ ਕਰੋ ਤੁਸੀਂ ਸਾਡੇ ਤੇ ਲਾਠੀ ਚਾਰਜ, ਜੇ ਤੁਹਾਨੂੰ ਖੂਨ ਦੀ ਲੋੜ ਆ, ਜਿੰਨਾ ਖੂਨ ਚਾਹੀਦਾ ਅਸੀਂ ਮਰਨ ਵਾਸਤੇ ਵੀ ਤਿਆਰ ਹਾਂ।
ਅੱਛਾ ਪ੍ਰਧਾਨ ਜੀ, ਹੁਣ ਆਉਣ ਵਾਲੇ ਦਿਨਾਂ 'ਚ ਤੁਹਾਡੀ ਕੀ ਰਣਨੀਤੀ ਆ? ਜਿਸ ਤਰੀਕੇ ਨਾਲ ਪ੍ਰਸ਼ਾਸਨ ਵੱਲੋਂ ਇਹ ਕਾਰਵਾਈ ਕੀਤੀ ਗਈ ਆ, ਆਉਣ ਵਾਲੇ ਦਿਨਾਂ 'ਚ ਪ੍ਰਸ਼ਾਸਨ ਫੇਰ ਹਰਕਤ 'ਚ ਆ ਸਕਦਾ ਜਾਂ ਦੁਬਾਰਾ ਫੇਰ ਜਿਹੜੀ ਆ ਇਹ ਜ਼ਮੀਨਾਂ ਜਿਹੜੀਆਂ ਐਕਵਾਇਰ ਕਰਨ ਲਈ ਉਹਨਾਂ ਵੱਲੋਂ ਯਤਨ ਕੀਤਾ ਜਾ ਸਕਦਾ, ਤੁਹਾਡੇ ਵੱਲੋਂ ਕੀ ਕਿਸ ਢੰਗ ਦੇ ਨਾਲ ਜਿਹੜਾ ਵਿਰੋਧ ਕੀਤਾ ਜਾਣਾ?
ਸ਼ਾਂਤਮਈ ਵਿਰੋਧ ਕਰਾਂਗੇ। ਜਿੰਨਾ ਚਿਰ ਸਾਡੇ ਬਹਿ ਕੇ ਟੇਬਲ ਤੇ ਮਸਲੇ ਨਹੀਂ ਹੱਲ ਕਰਦੇ, ਸਾਡਾ ਰੇਟ ਨਹੀਂ ਜ਼ਮੀਨ ਦਾ ਪੂਰਾ ਕਰਦੇ, ਜਿੰਨੀ ਵਾਰ ਮਰਜ਼ੀ ਆਉਣ, ਰੋਜ਼ ਆਉਣ, ਘੰਟੇ ਘੰਟੇ ਬਾਅਦ ਆਉਣ, ਜਿੰਨਾ ਚਿਰ ਸਾਹ ਚੱਲਦਾ ਵਾ ਅਸੀਂ ਘਰ ਨਹੀਂ ਬਵਾਂਗੇ। ਆਪਣੀਆਂ ਜ਼ਮੀਨਾਂ ਜਿਹੜੀਆਂ ਕੌਡੀਆਂ ਦੇ ਭਾਅ ਨਹੀਂ ਦੇਵਾਂਗੇ। 2 ਤਰੀਕ ਨੂੰ ਡੀਸੀ ਸਾਹਿਬ ਦੇ ਆਪਣੇ ਦਫ਼ਤਰ 'ਤੇ ਧਰਨਾ ਲਾਉਣਾ ਵਾ, ਡੀਸੀ ਸਾਹਿਬ ਦਾ ਘਿਰਾਓ ਕਰਾਂਗੇ ਔਰ ਵੇਖ ਲਿਓ ਉੱਥੇ ਕਿੰਨੀ ਗਿਣਤੀ ਜਾਂਦੀ ਆ, ਲੱਖਾਂ ਦੀ ਗਿਣਤੀ ਵੀ ਅਸੀਂ ਇਕੱਠੀ ਕਰ ਦਾਂਗੇ।
ਅੱਛਾ, ਹੁਣ ਅੰਤਰ ਕਿੰਨਾ ਕੁ ਰਹਿ ਗਿਆ? ਤੁਹਾਡੀ ਸਹਿਮਤੀ ਕਿਉਂ ਨਹੀਂ ਸਰਕਾਰ ਨਾਲ ਬਣਦੀ ਜਦੋਂ ਇਹ ਹਾਈਵੇ ਜਿਹੜਾ ਪਿੱਛੋਂ ਬਣਦਾ ਆ ਰਿਹਾ ਦਿੱਲੀ ਤੋਂ, ਸੋ ਅੱਗੇ ਆਣ ਕੇ ਇੱਥੇ ਅੜਚਣ ਕੀ ਹੁਣ ਤੁਹਾਡਾ ਰੇਟ ਦਾ ਕਿੰਨਾ ਕੁ ਫਰਕ ਜਿਹੜਾ ਰਹਿ ਗਿਆ?
ਅਸੀਂ ਕਹਿੰਦੇ ਇਹਦਾ ਰੇਟ ਜਿਹੜਾ ਵਾ ਆਪਣੇ ਗੁਜਰਾਤ 'ਚ ਵੇਖ ਲਓ, ਜਿੱਥੇ ਦੇ ਮੋਦੀ ਸਾਹਿਬ ਵਾ ਉੱਥੇ ਕੀ ਰੇਟ ਦੇਣ ਡਿਆ, ਸਾਨੂੰ ਕੀ ਦੇਣ ਡਿਆ। ਆਹ 4-5 ਸਾਲ ਖਲੋ ਜੋ, ਇਹ 2-2 ਕਰੋੜ ਨੂੰ ਨਹੀਂ ਇੱਥੇ ਕਿੱਲਾ ਲੱਭਣਾ। ਅਸੀਂ ਤਾਂ ਮੰਗਣ ਕੀ ਡਏ ਯਾਰ ਇਹਨਾਂ ਕੋਲ, ਅਸੀਂ 1 ਕਰੋੜ 20 ਲੱਖ ਰੁਪਈਆ ਮੰਗਦੇ ਹਾਂ। ਫਿਰ ਇਹ 66.5 ਕਰੋੜ ਤੇ ਚਲੇ ਗਏ, ਉੱਥੋਂ ਫਿਰ ਸਰਕਾਰ ਨੇ ਬੈਕ ਗੇਅਰ ਲਾ ਲਿਆ, ਫਿਰ 38 ਤੇ ਆ ਗਿਆ। ਇਹਨਾਂ ਤੇ ਸਾਨੂੰ ਕੋਈ ਯਕੀਨ ਨਹੀਂਗਾ। ਜਿੰਨਾ ਚਿਰ ਸਾਨੂੰ ਸਹੀ ਰੇਟ ਨਹੀਂ ਮਿਲਦਾ, ਸਾਡੇ ਕਿਸਾਨ ਜਿਹੜੇ ਆ ਇਹਨਾਂ ਦਾ ਹੱਕ ਨਹੀਂ ਮਿਲਦਾ, ਬਿਲਕੁਲ ਰੋਡ ਨਹੀਂ ਇਹਨਾਂ ਨੂੰ ਨਿਕਲ ਦੇਵਾਂਗੇ। ਅਸੀਂ ਫੇਰ ਕਹਿੰਦੇ ਹਾਂ ਅਸੀਂ ਟੇਬਲ ਤੋਂ ਨਹੀਂ, ਗੱਲਬਾਤ ਤੋਂ ਨਹੀਂ ਭੱਜਦੇ, ਪਰ ਜਬਰੀ ਜੇ ਤੁਸੀਂ ਆਖੋ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰ ਲਾਂਗੇ, ਜਿੰਨੀ ਮਰਜ਼ੀ ਫੋਰਸ ਲਾ ਲਓ, ਪੁਲਿਸ ਲਾ ਲਓ, CRP ਲਾ ਲਓ, ਯਾਰ ਅਸੀਂ ਤਾਂ ਕਹਿੰਦੇ ਫੌਜ ਵੀ ਲਾ ਲਓ। ਅੱਗੇ ਵੀ ਫੌਜ ਲਾਈ ਨਾ ਸਿੰਘੂ ਬਾਰਡਰ ਤੇ, ਲੈ ਆਓ ਇੱਥੇ ਵੀ। ਅਸੀਂ ਜਦੋਂ ਆਂਦੇ ਜਿੰਨਾ ਚਿਰ ਸਾਡੇ ਸਾਹ ਚੱਲਦੇ ਆ ਨਹੀਂ ਯਾਰ ਧੱਕਾ ਹੋਣ ਦੇਵਾਂਗੇ ਕਿਸਾਨਾਂ ਨਾਲ।
ਸੋ ਇਹ ਸੀ ਕਿਸਾਨ ਆਗੂ ਦਿਆਲ ਸਿੰਘ ਮੀਆਂਵਿੰਡ। ਅੱਜ ਇੱਥੇ ਖਡੂਰ ਸਾਹਿਬ ਵਿਖੇ ਜਿਹੜਾ ਪ੍ਰਸ਼ਾਸਨ ਦਾ ਪੁਤਲਾ ਫੂਕਿਆ ਗਿਆ, ਨਾਲ ਦੀ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਅਤੇ ਪ੍ਰਧਾਨ ਮੰਤਰੀ narendra modi ਦਾ ਇੱਥੇ ਜਿਹੜਾ ਪੁਤਲਾ ਜਿਹੜਾ ਕਿਸਾਨਾਂ ਵੱਲੋਂ ਫੂਕਿਆ ਗਿਆ। ਸੋ ਕਿਸਾਨਾਂ ਵੱਲੋਂ ਲਗਾਤਾਰ ਜਿਹੜਾ ਵਿਰੋਧ ਕੀਤਾ ਜਾ ਰਿਹਾ, ਸਰਕਾਰ ਵੱਲੋਂ ਜਿਹੜਾ ਵਾ ਦਿੱਲੀ ਕਟਰਾ ਜਿਹੜਾ ਹਾਈਵੇ ਆ, ਉਸ ਨੂੰ ਬਣਾਉਣ ਲਈ ਜਿਹੜਾ ਉਹ ਕੰਮ ਜਿਹੜਾ ਚਲਾਇਆ ਗਿਆ ਸੀ, ਸੋ ਕਿਸਾਨਾਂ ਵੱਲੋਂ ਇਹ ਜਿਹੜਾ ਕੰਮ ਰੋਕ ਦਿੱਤਾ ਗਿਆ। ਸੋ ਜਦੋਂ ਪ੍ਰਸ਼ਾਸਨ ਇੱਥੇ ਕਬਜ਼ਾ ਲੈਣ ਲਈ ਜ਼ਮੀਨਾਂ ਦਾ ਆਉਂਦਾ, ਸੋ ਇਹਨਾਂ ਵੱਲੋਂ ਜਿਹੜਾ ਲਗਾਤਾਰ ਜਿਹੜਾ ਇੱਥੇ ਵਿਰੋਧ ਕੀਤਾ ਜਾ ਰਿਹਾ ਤੇ ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਇਹਨਾਂ ਦੀ ਸਹਿਮਤੀ ਨਹੀਂ ਬਣ ਜਾਂਦੀ, ਸਰਕਾਰ ਢੁਕਵਾਂ ਰੇਟ ਕਿਸਾਨਾਂ ਨੂੰ ਨਹੀਂ ਦਿੰਦੀ, ਤੇ ਉਨੀ ਦੇਰ ਤੱਕ ਜਿਹੜਾ ਕਬਜ਼ਾ ਵਾ ਜ਼ਮੀਨਾਂ ਦਾ ਆਪਣੀਆਂ ਦਾ ਕਿਸਾਨ ਨਹੀਂ ਛੱਡਣਗੇ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂ ਫਤਿਹਾਬਾਦ ਨਾਲ ਮਾਨ ਸਿੰਘ, Hamdard TV।